ਹੁਣ ਕਈ ਵਾਰੀ ਸਵਾਲ ਹੁੰਦਾ ਹੈ ਵੀ ਅਸੀਂ ਵਾਹਿਗੁਰੂ ਕਹਿੰਦੇ, ਉਂਝ ਵੈਸੇ ਮੈਂ ਤੁਹਾਨੂੰ ਬੇਨਤੀ ਕਰਾਂ, ਸੰਗਤੀ ਰੂਪ ਵਿੱਚ ਵਾਹਿਗੁਰੂ ਜਪੋ, ਪਰ ਕੀਰਤਨ ਦੀ ਮਹਾਨਤਾ ਵਿੱਚ ਫਰਕ ਨਹੀਂ ਪੈਣਾ ਚਾਹੀਦਾ। ਸਾਰੇ ਗੁਰਮੁਖ ਬੈਠੇ ਆ, ਸ਼ਬਦ ਪ੍ਰਧਾਨ ਹੋਣਾ ਚਾਹੀਦਾ। ਅੰਮ੍ਰਿਤ ਵੇਲੇ ਕਰੋ ਸਿਮਰਨ ਸਾਧਨਾ। ਸਿਮਰਨ ਕਿਉਂ ਜ਼ਰੂਰੀ ਹੈ? ਕਈਆਂ ਦੇ ਮਨ ਚ ਆਉਂਦਾ ਅਸੀਂ ਵਾਹਿਗੁਰੂ ਵਾਹਿਗੁਰੂ ਕਹੀ ਜਾਂਗੇ ਜੀ, ਇਹਦੇ ਨਾਲ ਕੋਈ ਫਰਕ ਪਏਗਾ? ਹਿੰਦੂ ਵੀਰ ਰਾਮ ਰਾਮ ਕਹਿੰਦਾ, ਮੁਸਲਮਾਨ ਵੀਰ 99 ਨਾਮ ਖੁਦਾ ਦੇ ਲੈਂਦੇ ਆ, ਉਹਦੇ ਸਿਫਤੀ ਨਾਂ ਲੈਂਦੇ ਆ, ਕਰੀਮ, ਰਹੀਮ, ਅੱਲਾ, ਸਾਰੇ ਸ਼ਬਦ ਵਰਤਨੇ। ਪਰ ਸੂਫੀ ਆਮ ਤੌਰ ਤੇ ਕਹਿੰਦੇ ਆ ਅੱਲਾਹੂ, ਉਂਝ ਕਿਹਾ ਜਾਂਦਾ ਅੱਲਾਹੂ ਅਕਬਰ, ਅੱਲਾ ਹੀ ਸਭ ਸੇ ਬੜਾ ਹੈ। ਫਾਰਸੀ ਵਿੱਚ ਕਬੀਰ ਵੀ ਹੈ, ਕਬੀਰ ਦਾ ਅਰਥ ਵੀ ਵੱਡਾ ਹੈ। ਪਰ ਜਦੋਂ ਗੁਰੂ ਤੇਗ ਬਹਾਦਰ ਕਹਿੰਦਾ ਨਾਮ ਨੂੰ ਪਕੜ ਲਓ, ਮੇਰੀ ਬੇਨਤੀ ਇਹ ਧਿਆਨ ਨਾਲ ਸੁਣਿਓ, ਨਾਮ ਵਿੱਚ ਬੜੀ ਵੱਡੀ ਤਾਕਤ ਹੈ। ਇਹਨੂੰ ਦੁਨਿਆਵੀ ਤੌਰ ਤੇ ਮੈਂ ਇੱਕ ਬੇਨਤੀ ਕਰਾਂ ਕਿ ਜੇ ਤੁਸੀਂ ਅੱਲਾ ਕਹਿ ਰਹੇ ਹੋ, ਰਾਮ ਕਹਿ ਰਹੇ ਹੋ, ਪਰ ਸ਼ਰਤ ਉਹਨੂੰ ਜਿਹੜਾ ਸਰਬ ਵਿਆਪਕ ਹੈ, ਜਿਹੜਾ ਇੱਕ ਹੈ, ਦੇਵ ਪੂਜਾ ਨਹੀਂ, ਪੱਥਰ ਕੀ ਪੂਜਾ ਨਹੀਂ। ਜੇ ਤੁਸੀਂ ਨਾਮ ਪੁਕਾਰਦੇ ਹੋ, ਉਹ ਸਾਨੂੰ ਸੁਣ ਰਿਹਾ ਹੈ, ਉਹ ਤੁਹਾਡੇ ਜਪੇ ਹੋਏ ਦਾ ਉੱਤਰ ਜ਼ਰੂਰ ਦੇਵੇਗਾ। ਕਈ ਵਾਰੀ ਕਈ ਸੱਜਣ ਕਹਿੰਦੇ ਆ ਜੀ ਇਹ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਇਹ ਨਾਮ ਅੱਖਰੀ ਲੈਂਦੇ ਆ, ਇਹਦਾ ਫਾਇਦਾ ਕੀ? ਮੰਨ ਲਓ ਇਹ ਉਦਾਹਰਨਾਂ ਦੋ ਕਹਿਣ ਤਾਂ ਨਿੱਕੀਆਂ ਜਿਹੀਆਂ, ਪਰ ਸਮਝਣ ਲਈ, ਇੱਕ ਬੱਚੇ ਦਾ ਜਨਮ ਹੋਇਆ, ਉਸ ਦੀ ਅਜੇ ਉਹ ਮਾਂ ਦਾ ਦੁੱਧ ਪੀ ਰਿਹਾ ਤੇ ਤੁਸੀਂ ਸਾਰੇ ਪਰਿਵਾਰ ਦੇ ਜੀ ਉਹਦੇ ਨਾਮ ਨੂੰ ਨਾਮ ਰੱਖ ਲੈਂਦੇ ਹੋ, ਨਾਮ ਰੱਖਦੇ ਨਾ ਜੀ, ਤੇ ਉਸ ਨਾਮ ਨਾਲ ਆਵਾਜ਼ਾਂ ਮਾਰਨ ਲੱਗ ਪੈਂਦੇ ਹੋ। ਹਾਲਾਂ ਉਹਨੂੰ ਪਤਾ ਨਹੀਂ ਮੇਰਾ ਜਨਮ ਸਿੱਖਾਂ ਘਰ ਹੋਇਆ, ਮੁਸਲਮਾਨਾਂ ਘਰ ਹੋਇਆ, ਹਿੰਦੂਆਂ ਘਰ ਹੋਇਆ, ਈਸਾਈਆਂ ਘਰ ਹੋਇਆ। ਆਪ ਜੀ ਨੇ ਨਾਮ ਰੱਖ ਦਿੱਤਾ, ਜਿਹੜਾ ਆਇਆ ਬੇਟਾ ਤੂੰ ਆ, ਉਹ ਨਾਮ ਲਈ ਗਏ। ਹਾਲਾਂ ਉਹ ਬੋਲ ਨਹੀਂ ਸਕਦਾ, ਪਰ 2 ਮਹੀਨਿਆਂ ਬਾਅਦ ਜਦੋਂ ਤੁਸੀਂ ਉਹਦੇ ਕੰਨਾਂ ਵਿੱਚ ਸਾਊਂਡ ਪਹੁੰਚਾਓਗੇ, ਤੁਹਾਡੇ ਵੱਲ ਵੇਖਣ ਲੱਗ ਪਏਗਾ। ਉਹਨੂੰ ਕੋਈ ਪਤਾ ਨਹੀਂ ਜੇ ਗ੍ਰਾਮਰ ਦਾ, ਧੁਨੀ ਸ਼ਬਦ ਕਿਵੇਂ ਬਣਿਆ। ਜੇ ਇੱਕ ਬੱਚੇ ਨੂੰ ਸਮਝ ਨਹੀਂ, 6 ਮਹੀਨੇ ਦੇ ਬੱਚੇ ਨੂੰ ਅੱਖਰ ਦੇ ਦਿਓ ਉਹਦੇ ਵਜੂਦ ਨੂੰ, ਉਸ ਅੱਖਰਾਂ ਨਾਲ ਆਵਾਜ਼ ਮਾਰੋ ਤੇ ਬੱਚਾ ਤੁਹਾਡੇ ਵੱਲ ਤੁਰਿਆ ਆਉਂਦਾ ਹੈ। ਬਾਕੀ ਛੱਡੋ ਏ, ਇੱਕ ਕੁੱਤੇ ਦਾ ਨਾਮ ਰੱਖ ਕੇ ਆਵਾਜ਼ ਮਾਰੋ, ਕੁੱਤਾ ਵੀ ਤੁਹਾਡੇ ਪਿੱਛੇ ਆ ਜਾਂਦਾ। ਸ਼ਬਦ ਹੈ ਨਾ, ਮੈਂ ਕਿਹਾ ਉਦਾਹਰਨ ਬੜੀ ਨੀਵੀਂ ਜਿਹੀ ਲੱਗੇਗੀ, ਪਰ ਇਹਨੂੰ ਮਹਿਸੂਸ ਨਾ ਕਰਿਓ ਕਿ ਇੱਕ ਜਾਨਵਰ ਦਾ ਨਾਮ ਰੱਖ ਦਿਓ, ਜਾਨਵਰ ਵੀ ਉਸ ਸਾਊਂਡ ਨੂੰ ਸਮਝ ਜਾਂਦਾ ਹੈ ਕਿ ਇਹ ਸ਼ਬਦ ਮੇਰੇ ਲਈ। ਜੇ ਪਸ਼ੂ ਪੰਛੀ, ਇੱਕ ਇਨਸਾਨ ਦਾ ਬੱਚਾ ਉਹਦਾ ਨਾਮ ਰੱਖੀਏ, ਆਵਾਜ਼ ਮਾਰੀਏ, ਉਹ ਹਨੇਰੇ ਵਿੱਚ ਵੀ ਆਵਾਜ਼ ਸੁਣ ਕੇ ਦੌੜਿਆ ਆਉਂਦਾ ਹੈ। ਉਹ ਜਿਹੜਾ ਸਰਬ ਵਿਆਪਕ ਰੱਬ ਦਾ ਨਾਮ ਰੱਖ ਕੇ ਆਵਾਜ਼ ਮਾਰੇਗਾ, ਰੱਬ ਕਿਉਂ ਨਹੀਂ ਪਹੁੰਚੇਗਾ? ਨਾਮ ਵਿੱਚ ਤਾਕਤ ਹੈ।
ਨਾਮ 'ਚ ਸ਼ਕਤੀ। ਦੂਸਰੀ ਬਾਤ, ਨਾਮ ਦੀ ਸ਼ੁਰੂਆਤ ਗੁਰੂ ਤੇਗ ਬਹਾਦਰ ਕਹਿੰਦਾ ਰਸਨਾ ਤੋਂ ਕਰ। ਆ ਜਿਹੜੀ ਸਾਡੀ ਜ਼ੁਬਾਨ ਹੈ ਜਾਂ ਜੀਭ ਹੈ, ਇਹਦੇ ਤੇ ਨਾਮ ਨੂੰ ਟਿਕਾ ਦਈਏ। ਮੈਂ ਤਾਂ ਜਦੋਂ ਹੁਣ ਅੱਜ ਪੜ੍ਹ ਰਿਹਾ ਸਾਂ ਸ਼ਲੋਕ, ਮਹਾਰਾਜ ਕਹਿੰਦੇ ਆ, ਤੂੰ ਜ਼ਬਾਨ ਤੋਂ ਰੱਬ ਬੋਲ ਤੇ ਕੰਨਾਂ ਨਾਲ ਸੁਣ, ਮੈਂ ਤੈਨੂੰ ਲਿਖ ਕੇ ਦੇ ਦੇਣਾ, ਕਦੀ ਜਮਾਂ ਦੇ ਘਰ ਨਹੀਂ ਜਾਏਗਾ। ਜਿਹਵਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰਿ ਨਾਮ, ਕਹੋ ਨਾਨਕ ਸੁਣ ਰੇ ਮਨਾ, ਪਰੈ ਨਾ ਜਮ ਕੈ ਧਾਮ। ਤੂੰ ਜਮਾਂ ਦੇ ਘਰ ਨੂੰ ਨਹੀਂ ਜਾਏਗਾ। ਇਹ ਕਈ ਵਾਰੀ ਕਹਿੰਦੇ ਆ ਜੀ ਅਸੀਂ ਜ਼ਬਾਨ ਨਾਲ ਇਹ ਕਿਉਂ ਨਾਮ ਜਪੀਏ? ਕਿਉਂਕਿ ਅੱਜ ਕੱਲ੍ਹ ਦਾ ਪੜ੍ਹਿਆ ਲਿਖਿਆ ਜਿਹੜਾ ਸੱਜਣ ਹੈ, ਉਹ ਸਵਾਲ ਬੜੇ ਕਰਦਾ ਹੈ। ਪਰ ਇੱਕ ਮੈਂ ਤੁਹਾਨੂੰ ਅਰਜ਼ ਕਰਾਂ, ਧਰਮ ਦੀ ਦੁਨੀਆ ਵਿੱਚ ਪ੍ਰੈਕਟੀਕਲ ਕਮਾਵਾਂਗੇ ਤੇ ਸਵਾਲਾਂ ਦੀ ਮੌਤ ਹੋਣੀ ਹੈ। ਜੇ ਅਸੀਂ ਪ੍ਰੈਕਟੀਕਲ ਨਾ ਕਮਾਇਆ ਤੇ ਮਰਦੇ ਦਮ ਤੱਕ ਕੁਐਸਚਨ ਸਾਡੇ ਖਹਿੜਾ ਨਹੀਂ ਛੱਡਣਗੇ। ਸਵਾਲ ਉਸੇ ਤਰ੍ਹਾਂ ਹੀ ਖਲੋਤੇ ਰਹੇ। ਸਵਾਲਾਂ ਦੀ ਮੌਤ ਹੁੰਦੀ ਜਦੋਂ ਤੁਸੀਂ ਉਹਦੇ 'ਚ ਜੀਣਾ ਸ਼ੁਰੂ ਕਰ ਦਿੰਦੇ। ਹੁਣ ਅਸੀਂ ਜ਼ਬਾਨ ਤੋਂ ਕਹਿੰਦੇ ਹਾਂ ਵਾਹਿਗੁਰੂ, ਤੇ ਸਵਾਲ ਉੱਠਦਾ ਜੀ ਇਹਦਾ ਕੀ ਫਾਇਦਾ? ਯਾਦ ਰੱਖੋ, ਇਨਸਾਨ ਦੀ ਜ਼ਿੰਦਗੀ ਦਾ ਵਿਕਾਸ ਮੂੰਹ ਤੋਂ ਸ਼ੁਰੂ ਹੋਇਆ, ਜਨਮ ਤੋਂ ਬਾਅਦ, ਪਹਿਲਾਂ ਨਹੀਂ ਮੈਂ ਕਹਿ ਰਿਹਾ। ਹਰ ਇਨਸਾਨ ਦੀ ਜ਼ਿੰਦਗੀ ਦੀ ਸਰੀਰਕ ਵਿਕਾਸ, ਫਿਜ਼ੀਕਲ ਵਿਕਾਸ ਇਹਦੇ ਮੂੰਹ ਤੋਂ ਹੋਇਆ। ਜਿਸ ਦਿਨ ਇਨਸਾਨ ਦਾ ਜਨਮ ਹੋਇਆ, ਕਿਸੇ ਡਾਕਟਰ ਨੇ, ਕਿਸੇ ਨਰਸ ਨੇ ਇਹ ਨਹੀਂ ਕਿਹਾ ਕਿ ਇਸ ਬੱਚੇ ਨੂੰ 6 ਮਹੀਨੇ ਹਸਪੀਟਲ 'ਚ ਰੱਖਾਂਗੇ ਤੇ ਇਹਨੂੰ ਅਸੀਂ ਦੱਸਾਂਗੇ ਮਾਂ ਦਾ ਦੁੱਧ ਕਿਵੇਂ ਚੁੰਘਣਾ ਹੈ। ਕਦੀ ਕਿਸੇ ਦਿੱਤੀ ਤਾਲੀਮ ਕਿ ਮਾਂ ਦਾ ਦੁੱਧ ਕਿਵੇਂ ਚੁੰਘਣਾ ਹੈ? ਇੱਕ ਬੱਚਾ 1 ਘੰਟੇ ਦਾ ਜਨਮ ਹੋਇਆ, ਮਾਂ ਤੰਦਰੁਸਤ ਹੈ ਤੇ ਬੱਚੇ ਨੂੰ ਮਾਂ ਦੇ ਸੀਨੇ ਤੇ ਲਟਾਓ, ਉਹਨੂੰ ਦੁੱਧ ਚੁੰਘਣ ਦੀ ਜਾਚ ਆਪਣੇ ਆਪ ਆ ਜਾਂਦੀ। ਤੁਸੀਂ ਮੈਨੂੰ ਦੱਸੋ, ਕਿਸੇ ਨੇ ਜਾਚ ਦੱਸੀ? ਬੱਚਾ ਸਵਾਲ ਨਹੀਂ ਕਰਦਾ ਕਿਉਂ ਚੁੰਘਾਂ। ਪੇਟ ਵਿੱਚ ਭੁੱਖ ਪੈਦਾ ਹੋ ਜਾਏ ਤੇ 1 ਘੰਟੇ ਦਾ ਸ਼ਿਸ਼ੂ ਖੁਦ ਆਪਣੇ ਆਪ ਦੁੱਧ ਚੁੰਘਣ ਲੱਗ ਪੈਂਦਾ ਹੈ। ਅੰਦਰ ਰੱਬ ਨੂੰ ਪਾਣ ਦੀ ਭੁੱਖ ਪੈਦਾ ਹੋ ਜਾਏ ਤੇ ਨਾਮ ਆਪਣੇ ਆਪ ਹੀ ਬੰਦਾ ਜਪਣ ਲੱਗ ਪੈਂਦਾ ਹੈ। ਜਦੋਂ ਭੁੱਖ ਨਹੀਂ, ਉਦੋਂ ਜ਼ਬਾਨ ਇਸ ਤਰ੍ਹਾਂ ਕਰੇਗੀ। ਦੂਜੀ ਗੱਲ, ਜਿਸ ਦਿਨ ਮਾਂ ਦਾ ਦੁੱਧ ਪੀਤਾ, ਉਹਦੀ ਸ਼ੁਰੂਆਤ ਬੁੱਲ੍ਹਾਂ ਤੋਂ, ਲਬਾਂ ਤੋਂ ਤੇ ਜੀਭ ਤੋਂ ਹੋਈ। ਉਦੋਂ ਬਾਅਦ ਪੂਰੀ ਬਾਡੀ ਵਿੱਚ ਉਸ ਦੁੱਧ ਨੇ ਐਨਰਜੀ ਪਹੁੰਚਾ ਦਿੱਤੀ, ਵਿਕਾਸ ਹੋ ਗਿਆ। ਜੇ ਤੁਸੀਂ ਜ਼ਬਾਨ ਨਾਲ ਭੋਜਨ ਖਾਓ, ਦੁੱਧ ਪੀਓ, ਤੇ ਰੋਮ ਰੋਮ ਵਿੱਚ ਸਾਡੀ ਐਨਰਜੀ ਪ੍ਰਵੇਸ਼ ਕਰ ਜਾਂਦੀ ਏ। ਜਦੋਂ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਜਪੋਗੇ ਤੇ ਪੂਰੇ ਰੋਮ ਰੋਮ ਵਿੱਚ ਨਾਮ ਚਲਾ ਜਾਏਗਾ। ਬਾਬਾ ਜੀ ਕਹਿੰਦੇ ਮੂੰਹ ਤੋਂ ਸ਼ੁਰੂਆਤ, ਪਹਿਲਾ ਪਿਆਰ ਲੱਗਾ ਥਣ ਦੁੱਧ ਕੇ। ਪਹਿਲਾ ਗੱਲ ਮੂੰਹ ਨਾਲ ਦੁੱਧ ਚੁੰਘਿਆ ਤੇ ਗੁਰੂ ਨੇ ਪਹਿਲੀ ਬਾਣੀ ਜਿਹੜੀ ਰੱਖੀ, ਉਹਦਾ ਨਾਮ ਜਪ ਰੱਖਿਆ, ਕਿਉਂਕਿ ਜਪਣ ਦਾ ਸੰਬੰਧ ਮੂੰਹ ਦੇ ਨਾਲ ਹੈ।
ਫਿਰ ਦੂਸਰੀ ਗੱਲ ਕਿ ਆਪ ਰੁੱਖ ਦੀਆਂ ਜੜ੍ਹਾਂ 'ਚ ਪਾਣੀ ਦਿੰਦੇ ਹੋ। ਕੋਈ ਵੀ ਫਲ ਦਾ ਰੁੱਖ ਹੋਵੇ, ਅਨਾਰ ਹੋਵੇ, ਅੰਬ ਹੋਵੇ, ਸੰਤਰਾ ਹੋਵੇ, ਮਾਲਟਾ ਹੋਵੇ, ਕਿੰਨੂ ਹੋਵੇ, ਤੁਸੀਂ ਫਲਦਾਰ ਰੁੱਖ ਦੀ ਜੜ੍ਹ ਵਿੱਚ ਪਾਣੀ ਦੇ ਦਿਓ ਤੇ ਪੂਰੇ ਰੁੱਖ ਵਿੱਚ, ਬ੍ਰਿਕਸ਼ ਵਿੱਚ ਆਪਣੇ ਆਪ ਪਾਣੀ ਚਲਾ ਜਾਏਗਾ। ਇਸ ਜੀਭ ਉੱਤੇ ਅਰਦਾਸ ਕਰੋ, ਨਾਮ ਬਹਿ ਜਾਏ, ਤਨ ਵਿੱਚ ਆਪਣੇ ਆਪ ਹੀ ਚਲਾ ਜਾਏਗਾ। ਮੈਂ ਆਪ ਨੂੰ ਬੇਨਤੀ ਕਰਾਂ, ਗੁਰੂ ਕਹਿੰਦਾ ਹੈ ਕਿ ਪਿਆਰਿਆ, ਤੂੰ ਨਾਮ ਨਾਲ ਜੁੜ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ, ਜੇ ਸਿਮਰਤ ਸੰਕਟ ਮਿਟੈ, ਦਰਸ਼ ਤੁਹਾਰੋ ਹੋਏ।